ਤੁਹਾਨੂੰ ਪਤਾ ਹੈ ਸਾਰਾ ਪੂਰਾ ਡਿਟੇਲ?
ਕਿਵੇਂ?
ਜੀ ਜੀ ਸਰ, ਕਿਸ ਤਰ੍ਹਾਂ ਦੀ ਸੂਚਨਾ ਮਿਲੀ ਤੁਹਾਨੂੰ ਮੌਕੇ ਤੇ ਜੀ?
ਅ, ਸਾਨੂੰ ਜੀ ਸਵੇਰੇ ਕਾਲ ਆਈ ਸੀ ਫਾਇਰ ਬ੍ਰਿਗੇਡ ਦੇ ਵਿੱਚ ਕਿ ਉੱਪਰ ਮਤਲਬ ਕਿ ਅ, ਜੋ ਉੱਪਰ ਜਾਣ ਵਾਲੀ ਜੋ ਚੇਅਰ ਹੁੰਦੀ ਆ ਨਿਸ਼ਾਨ ਸਾਹਿਬ ਦੇ ਉੱਪਰ ਬੰਨਣ ਵਾਲੀ, ਉਹ ਅੜ ਚੁੱਕੀ ਆ ਤੇ ਜਲਦੀ ਤੋਂ ਜਲਦੀ ਪਹੁੰਚੋ। ਜਦੋਂ ਸਾਨੂੰ ਸੂਚਨਾ ਮਿਲੀ, ਅਸੀਂ ਇੱਥੇ ਪਹੁੰਚੇ ਆ ਤੇ ਹੁਣ ਰੈਸਕਿਊ ਦਾ ਕੰਮ ਚੱਲ ਰਿਹਾ ਜੀ। ਬਟ ਉਚਾਈ ਬਹੁਤ ਜ਼ਿਆਦਾ ਜੀ, ਸੌ ਫੁੱਟ ਤੋਂ ਉੱਪਰ ਉਚਾਈ ਆ, ਤਾਂ ਕਰਕੇ ਹੁਣ ਨਾ ਗੱਡੀ ਅੰਦਰ ਜਾ ਰਹੀ ਆ ਤੇ ਪੌੜੀ ਵੀ ਸਾਡੇ ਕੋਲ ਪੰਜਾਹ ਫੁੱਟ ਫੁੱਟ ਦਾ ਹੈ ਹੀ, ਉਹ ਉੱਪਰ ਅਸੀਂ ਲਾ ਕੇ ਉੱਪਰ ਜਾਣ ਦੀ ਕੋਸ਼ਿਸ਼ ਕੀਤੀ ਆ, ਪਰ ਜਿਹੜਾ ਨਿਸ਼ਾਨ ਸਾਹਿਬ ਦੇ ਉੱਪਰ ਹੈ ਜੀ, ਉਹ ਥੋੜਾ ਜਿਹਾ ਮਤਲਬ ਕਿ ਜਰਜਰ ਹਾਲਤ ਦੇ ਵਿੱਚ ਹੈ, ਤਾਂ ਕਰਕੇ ਉੱਪਰ ਪੌੜੀ ਦਾ ਵਜਨ ਨਹੀਂ ਸਹਿ ਰਿਹਾ।
ਜੀ, ਕਿੰਨੇ ਘੰਟੇ ਹੋ ਗਏ ਲਗਭਗ ਸਰ ਇਹਨਾਂ ਨੂੰ?
ਸਾਨੂੰ ਜੀ ਲਗਭਗ ਸਾਨੂੰ ਇੱਥੇ ਆਏ ਨੂੰ ਢਾਈ ਤੋਂ ਤਿੰਨ ਘੰਟੇ ਦੇ ਨੇੜੇ ਹੋ ਚੱਲਿਆ ਜੀ। ਉਸ ਤੋਂ ਪਹਿਲਾਂ ਵੀ ਕਹਿੰਦੇ ਜੀ ਕਿ ਉੱਪਰ ਫਸੇ ਹੋਏ ਨੇ।
ਠੀਕ ਹੈ।
ਤਿੰਨ ਚਾਰ ਘੰਟੇ, ਅੱਠ ਵਜੇ ਚੜ੍ਹਿਆ, ਸਾਢੇ ਤਿੰਨ।
ਤੁਹਾਨੂੰ ਪਤਾ ਹੈ ਸਾਰਾ ਪੂਰਾ ਡਿਟੇਲ?
ਬਾਕੀ ਇਹ ਤਾਂ ਹੁਣੇ ਹੀ ਆਏ ਆ, ਉੱਧਰ ਹੈਗੇ ਬੰਦੇ ਨੂੰ ਦੱਸਣਗੇ।
ਕਿਵੇਂ?
ਜੀ ਜੀ ਸਰ, ਕਿਸ ਤਰ੍ਹਾਂ ਦੀ ਸੂਚਨਾ ਮਿਲੀ ਤੁਹਾਨੂੰ ਮੌਕੇ ਤੇ ਜੀ?
ਅ, ਸਾਨੂੰ ਜੀ ਸਵੇਰੇ ਕਾਲ ਆਈ ਸੀ ਫਾਇਰ ਬ੍ਰਿਗੇਡ ਦੇ ਵਿੱਚ ਕਿ ਉੱਪਰ ਮਤਲਬ ਕਿ ਅ, ਜੋ ਉੱਪਰ ਜਾਣ ਵਾਲੀ ਜੋ ਚੇਅਰ ਹੁੰਦੀ ਆ ਨਿਸ਼ਾਨ ਸਾਹਿਬ ਦੇ ਉੱਪਰ ਬੰਨਣ ਵਾਲੀ, ਉਹ ਅੜ ਚੁੱਕੀ ਆ ਤੇ ਜਲਦੀ ਤੋਂ ਜਲਦੀ ਪਹੁੰਚੋ। ਜਦੋਂ ਸਾਨੂੰ ਸੂਚਨਾ ਮਿਲੀ, ਅਸੀਂ ਇੱਥੇ ਪਹੁੰਚੇ ਆ ਤੇ ਹੁਣ ਰੈਸਕਿਊ ਦਾ ਕੰਮ ਚੱਲ ਰਿਹਾ ਜੀ। ਬਟ ਉਚਾਈ ਬਹੁਤ ਜ਼ਿਆਦਾ ਜੀ, ਸੌ ਫੁੱਟ ਤੋਂ ਉੱਪਰ ਉਚਾਈ ਆ, ਤਾਂ ਕਰਕੇ ਹੁਣ ਨਾ ਗੱਡੀ ਅੰਦਰ ਜਾ ਰਹੀ ਆ ਤੇ ਪੌੜੀ ਵੀ ਸਾਡੇ ਕੋਲ ਪੰਜਾਹ ਫੁੱਟ ਫੁੱਟ ਦਾ ਹੈ ਹੀ, ਉਹ ਉੱਪਰ ਅਸੀਂ ਲਾ ਕੇ ਉੱਪਰ ਜਾਣ ਦੀ ਕੋਸ਼ਿਸ਼ ਕੀਤੀ ਆ, ਪਰ ਜਿਹੜਾ ਨਿਸ਼ਾਨ ਸਾਹਿਬ ਦੇ ਉੱਪਰ ਹੈ ਜੀ, ਉਹ ਥੋੜਾ ਜਿਹਾ ਮਤਲਬ ਕਿ ਜਰਜਰ ਹਾਲਤ ਦੇ ਵਿੱਚ ਹੈ, ਤਾਂ ਕਰਕੇ ਉੱਪਰ ਪੌੜੀ ਦਾ ਵਜਨ ਨਹੀਂ ਸਹਿ ਰਿਹਾ।
ਜੀ, ਕਿੰਨੇ ਘੰਟੇ ਹੋ ਗਏ ਲਗਭਗ ਸਰ ਇਹਨਾਂ ਨੂੰ?
ਸਾਨੂੰ ਜੀ ਲਗਭਗ ਸਾਨੂੰ ਇੱਥੇ ਆਏ ਨੂੰ ਢਾਈ ਤੋਂ ਤਿੰਨ ਘੰਟੇ ਦੇ ਨੇੜੇ ਹੋ ਚੱਲਿਆ ਜੀ। ਉਸ ਤੋਂ ਪਹਿਲਾਂ ਵੀ ਕਹਿੰਦੇ ਜੀ ਕਿ ਉੱਪਰ ਫਸੇ ਹੋਏ ਨੇ।
ਠੀਕ ਹੈ।
ਤਿੰਨ ਚਾਰ ਘੰਟੇ, ਅੱਠ ਵਜੇ ਚੜ੍ਹਿਆ, ਸਾਢੇ ਤਿੰਨ।
ਤੁਹਾਨੂੰ ਪਤਾ ਹੈ ਸਾਰਾ ਪੂਰਾ ਡਿਟੇਲ?
ਬਾਕੀ ਇਹ ਤਾਂ ਹੁਣੇ ਹੀ ਆਏ ਆ, ਉੱਧਰ ਹੈਗੇ ਬੰਦੇ ਨੂੰ ਦੱਸਣਗੇ।
ਕਿਵੇਂ?
ਜੀ ਜੀ ਸਰ, ਕਿਸ ਤਰ੍ਹਾਂ ਦੀ ਸੂਚਨਾ ਮਿਲੀ ਤੁਹਾਨੂੰ ਮੌਕੇ ਤੇ ਜੀ?
ਅ, ਸਾਨੂੰ ਜੀ ਸਵੇਰੇ ਕਾਲ ਆਈ ਸੀ ਫਾਇਰ ਬ੍ਰਿਗੇਡ ਦੇ ਵਿੱਚ ਕਿ ਉੱਪਰ ਮਤਲਬ ਕਿ ਅ, ਜੋ ਉੱਪਰ ਜਾਣ ਵਾਲੀ ਜੋ ਚੇਅਰ ਹੁੰਦੀ ਆ ਨਿਸ਼ਾਨ ਸਾਹਿਬ ਦੇ ਉੱਪਰ ਬੰਨਣ ਵਾਲੀ, ਉਹ ਆ ਚੁੱਕੀ ਆ ਤੇ ਜਲਦੀ ਤੋਂ ਜਲਦੀ ਪਹੁੰਚੋ। ਜਦੋਂ ਸਾਨੂੰ ਸੂਚਨਾ ਮਿਲੀ, ਅਸੀਂ ਇੱਥੇ ਪਹੁੰਚੇ ਆ ਤੇ ਹੁਣ ਰੈਸਕਿਊ ਦਾ ਕੰਮ ਚੱਲ ਰਿਹਾ ਜੀ। ਬਟ ਉਚਾਈ ਬਹੁਤ ਜ਼ਿਆਦਾ ਜੀ, ਸੌ ਫੁੱਟ ਤੋਂ ਉੱਪਰ ਉਚਾਈ ਆ, ਤਾਂ ਕਰਕੇ ਹੁਣ ਨਾ ਗੱਡੀ ਅੰਦਰ ਜਾ ਰਹੀ ਆ ਤੇ ਪੌੜੀ ਵੀ ਸਾਡੇ ਕੋਲ ਪੰਜਾਹ ਫੁੱਟ ਫੁੱਟ ਦਾ ਹੈ ਹੀ, ਉਹ ਉੱਪਰ ਅਸੀਂ ਲਾ ਕੇ ਉੱਪਰ ਜਾਣ ਦੀ ਕੋਸ਼ਿਸ਼ ਕੀਤੀ ਆ, ਪਰ ਜਿਹੜਾ ਨਿਸ਼ਾਨ ਸਾਹਿਬ ਦੇ ਉੱਪਰ ਹੈ ਜੀ, ਉਹ ਥੋੜਾ ਜਿਹਾ ਮਤਲਬ ਕਿ ਜਰਜਰ ਹਾਲਤ ਦੇ ਵਿੱਚ ਹੈ, ਤਾਂ ਕਰਕੇ ਉੱਪਰ ਪੌੜੀ ਦਾ ਵਜਨ ਨਹੀਂ ਸਹਿ ਰਿਹਾ ਜੀ।
ਜੀ, ਕਿੰਨੇ ਘੰਟੇ ਹੋ ਗਏ ਲਗਭਗ ਸਰ ਇਹਨਾਂ ਨੂੰ?
ਸਾਨੂੰ ਜੀ ਲਗਭਗ ਸਾਨੂੰ ਇੱਥੇ ਆਏ ਨੂੰ ਢਾਈ ਤੋਂ ਤਿੰਨ ਘੰਟੇ ਦੇ ਨੇੜੇ ਹੋ ਚੱਲਿਆ ਜੀ। ਉਸ ਤੋਂ ਪਹਿਲਾਂ ਵੀ ਕਹਿੰਦੇ ਜੀ ਕਿ ਉੱਪਰ ਫਸੇ ਹੋਏ ਨੇ।
ਠੀਕ ਹੈ।